ਤੇ ਇੱਕ ਪਾਸੇ ਸਰਦਾਰ ਜੋਰਾ ਸਿੰਘ ਸਾਹਮਣੇ ਆ ਰਹੇ ਸੀ। ਬਾਬਾ ਨਰਿੰਦਰ ਸਿੰਘ ਜੀ ਤੇ ਬਾਬਾ ਬਲਵਿੰਦਰ ਸਿੰਘ ਜੀ ਹਜੂਰ ਸਾਹਿਬ ਲੰਗਰਾਂ ਦੀ ਜਿਹੜੀ ਸੇਵਾ ਵੱਡੀ ਸਰਦਾਰ ਜੋਰਾ ਸਿੰਘ ਦੀ ਝੋਲੀ ਵਿੱਚ ਪਾ ਦਿੱਤੀ।
ਹੁਣ ਇਹਨੂੰ ਮੋੜ ਜਾ।
ਪਾਰਸ ਔਰ ਸੰਤ ਮੈਂ ਬੜੋ ਅੰਤਰੋ ਜਾਨ, ਉਹ ਲੋਹਿਓ ਕੰਚਨ ਕਰੈ, ਉਹ ਕਰ ਲਹਿ ਆਪ ਸਮਾਨ। ਪਾਰਸ ਦੀ ਵੱਟੀ ਦੇ ਵਿੱਚ ਗੁਣ ਹੈ, ਅੱਠ ਧਾਤਾਂ ਨੂੰ ਸੋਨਾ ਬਣਾ ਦਿੰਦੀ ਹੈ। ਜਿਹੜਾ ਸੰਤ ਵਿੱਚ ਗੁਣ ਹੈ, ਜਿਹੜਾ ਰੱਬ ਦੇ ਪਿਆਰੇ ਵਿੱਚ ਗੁਣ ਹੈ, ਉਹ ਪਾਰਸ ਦੀ ਵੱਟੀ ਵਿੱਚ ਹੈ ਨਹੀਂ। ਪਾਰਸ ਦੇ ਕੋਲੇ ਇਹ ਪਾਵਰ ਨਹੀਂ ਹੈ ਕਿ ਪਾਰਸ ਤੋਂ ਪਾਰਸ ਦੀ ਵੱਟੀ ਬਣ ਜਾਵੇ। ਸੰਤ ਦੇ ਵਿੱਚ ਇਹ ਗੁਣ ਹੈ, ਉਹ ਆਪਣਾ ਹੀ ਰੂਪ ਦੇ ਦਿੰਦਾ ਹੈ। ਗੱਜ ਕੇ ਆਖੋ ਸਤਨਾਮ।
ਕੱਟੀ ਜਾ ਸਕਦੀ।
ਮੈਂ ਮਹਾਂਪੁਰਖਾਂ ਕੋਲੇ ਬੈਠਾ ਸੀ, ਇੱਕ ਮਹਾਂਪੁਰਖਾਂ ਦੀ ਗੱਲ ਮੈਨੂੰ ਚੇਤੇ ਆ ਰਹੀ।
ਨਹੀਂ, ਹੋਰ ਚੱਲ।
ਮਹਾਂਪੁਰਖ ਬਾਬਾ ਜਵਾਲਾ ਸਿੰਘ ਜੀ ਹਰਖੋਵਾਲ ਵਾਲੇ, ਉਹ ਫੌਜ ਦੇ ਵਿੱਚ ਸਰਵਿਸ ਕਰਦੇ ਸੀ। ਉਹਨਾਂ ਦੇ ਪਿੰਡ ਇੱਕ ਮਹਾਂਪੁਰਖ ਬਾਬਾ ਨਰਿੰਦਰ ਸਿੰਘ ਵਰਗਾ ਆ ਗਿਆ। ਦੂਰ ਖੜੀਆਂ ਬੀਬੀਆਂ ਆਪਸ ਵਿੱਚ ਗੱਲ ਕਰਦੀਆਂ ਸੀ, ਭੈਣੇ ਸੰਤਾਂ ਕੋਲੇ ਕੀ ਹੁੰਦਾ ਹੈ, ਇਹਨਾਂ ਕੋਲੇ ਕੀ ਹੁੰਦਾ ਹੈ, ਇਹ ਰੱਬ ਦੇ ਪਿਆਰੇ ਅੰਦਰ ਦੀ ਗੱਲ ਨੂੰ ਬੁੱਝ ਲੈਂਦੇ ਐ। ਧੀਏ ਆ ਜਾ, ਉਰੇ ਆ ਜਾ, ਮੈਨੂੰ ਪਤਾ ਤੈਨੂੰ ਕਿਹੜਾ ਦੁੱਖ ਹੈ। ਉਹਨੇ ਕਿਹਾ ਵੀ ਮਹਾਂਪੁਰਖਾਂ ਨੇ ਬਿਨਾਂ ਬੁਲਾਈ ਮੈਨੂੰ ਆਵਾਜ਼ ਮਾਰ ਲਈ, ਤੇ ਚਲੋ ਚੱਲੀਏ ਤਾਂ ਸਹੀ। ਮਹਾਂਪੁਰਖ ਕਹਿੰਦੇ ਸਾਧੂਆਂ ਦੀ ਨਿੰਦਿਆ ਨਹੀਂ ਕਰੀਦੀ, ਰੱਬ ਦੇ ਪਿਆਰਿਆਂ ਦੀ ਨਿੰਦਿਆ ਨਹੀਂ ਕਰੀਦੀ, ਮੈਨੂੰ ਪਤਾ ਤੂੰ ਕਿਉਂ ਵਿਰੋਧ ਕਰਦੀ ਏ। ਕਹਿੰਦੀ ਬਾਬਾ ਜੀ ਕਿਉਂ? ਕਹਿੰਦੀ ਤੂੰ ਪੁੱਤਰ ਵਾਸਤੇ, ਪੁੱਤਰ ਦੀ ਲਲਸਾ ਵਾਸਤੇ, ਪੁੱਤਰ ਦੀ ਪ੍ਰਾਪਤੀ ਵਾਸਤੇ ਪਤਾ ਨਹੀਂ ਕਿੱਥੇ ਕਿੱਥੇ ਚਲੀ ਗਈ, ਤੈਨੂੰ ਪੁੱਤਰ ਦੀ ਪ੍ਰਾਪਤੀ ਨਾ ਨਹੀਂ ਹੋਈ? ਕਹਿੰਦੀ ਨਾ ਮਹਾਂਪੁਰਖੋ, ਮੈਨੂੰ ਪ੍ਰਾਪਤੀ ਨਹੀਂ। ਕਹਿੰਦੇ ਜੇ ਦੇ ਦਈਏ? ਕਹਿੰਦੀ ਜੋ ਕੁਝ ਕਹੋਗੇ ਉਹੀ ਸੇਵਾ ਕਰ ਲੂੰ, ਇੱਕ ਪੁੱਤ ਮਿਲ ਜੇ। ਮਹਾਂਪੁਰਖ ਕਹਿੰਦੇ ਇੱਕ ਨਹੀਂ ਤੈਨੂੰ ਤਿੰਨ ਦਿੱਤੇ, ਇੱਕ ਮੈਨੂੰ ਦੇ ਦੀਂ। ਗੱਜ ਕੇ ਆਖੋ ਸਤਨਾਮ। ਹੁਣ ਸਮਾਂ ਪਿਆ, ਪੁੱਤਰ ਤਿੰਨ ਹੋ ਗਏ। ਮਹਾਂਪੁਰਖ ਬਾਬਾ ਨਰਿੰਦਰ ਸਿੰਘ ਜੀ ਕਿਤੇ ਚੱਲਦੇ ਚੱਲਦੇ ਆ ਗਏ ਹੋਣਗੇ ਜੈਨਪੁਰ ਦੇ ਵਿੱਚ।
ਤੇ ਰੱਬ ਦੇ ਪਿਆਰਿਓ, ਸਰਦਾਰ ਜੋਰਾ ਸਿੰਘ ਦੇ ਉੱਤੇ ਨਿਗਾਹ ਪੈ ਗਈ ਹੋਣੀ ਹੈ। ਕਹਿੰਦੇ ਉਹ ਮਹਾਂਪੁਰਖ ਕਹਿੰਦੇ, ਬੀਬਾ ਤੂੰ ਵਾਅਦਾ ਕੀਤਾ ਸੀਗਾ ਵੀ ਜੇ ਤਿੰਨ ਹੋ ਗਏ ਇੱਕ ਤਾਂ ਦੇ ਹੀ ਦਿਉ। ਕਹਿੰਦੀ ਤੁਹਾਨੂੰ ਕਿਹੜਾ ਦੇਵਾਂ, ਇੱਕ ਨੂੰ ਫੌਜ ਵਿੱਚ ਭਰਤੀ ਕਰਾਤਾ, ਇੱਕ ਸਾਡੀ ਦੇਖ ਰੇਖ ਕਰਦਾ ਹੈ, ਇੱਕ ਖੇਤੀ ਪੱਤੀ ਵਿੱਚ ਲੱਗਿਆ ਹੋਇਆ ਹੈ, ਤਿੰਨਾਂ ਦਾ ਕੰਮ ਵੱਡਾ ਹੈ, ਹੁਣ ਨਹੀਂ ਤੈਨੂੰ ਮਿਲ ਸਕਦਾ ਕੋਈ ਵੀ। ਮਹਾਂਪੁਰਖਾਂ ਨੇ ਜਿਵੇਂ ਸੁਣਾਈ ਹੈ ਨਾ ਬਾਬਾ ਹਜੂਰਾ ਸਿੰਘ ਜੀਆਂ ਨੇ, ਸਾਧੂ ਮਾੜਾ ਬੋਲ ਨਹੀਂ ਬੋਲਦਾ ਹੁੰਦਾ ਕਿਸੇ ਨੂੰ ਵੀ। ਉਹ ਕਹਿੰਦੇ ਚੰਗਾ ਭਾਈ ਬੀਬਾ, ਜਿਹੜਾ ਸਾਡਾ ਹੋਊਗਾ ਨਾ ਉਹ ਸਾਡੇ ਵੱਲ ਨੂੰ ਭੱਜਿਆ ਹੀ ਆਊਗਾ। ਬਾਬਾ ਜਵਾਲਾ ਸਿੰਘ ਜੀ ਹਰਖੋਵਾਲ ਵਾਲੇ ਮਹਾਂਪੁਰਖਾਂ ਕੋਲੇ ਘੰਟੀ ਵੱਜ ਗਈ, ਜਿਵੇਂ ਸਰਦਾਰ ਜੋਰਾ ਸਿੰਘ ਕੋਲੇ ਘੰਟੀ ਵੱਜ ਗਈ ਵੀ ਆਪਣੇ ਕਰਮਾਂ ਵਿੱਚ ਹਜੂਰ ਸਾਹਿਬ ਦੀ ਸੇਵਾ ਲਿਖੀ ਹੈ। ਗੱਜ ਕੇ ਆਖੋ ਸਤਨਾਮ। ਫੌਜ ਦੀ ਸਰਵਿਸ ਨੂੰ ਛੱਡ ਕੇ ਮਹਾਂਪੁਰਖਾਂ ਕੋਲੇ, ਇਹਨਾਂ ਕੋਲੇ ਕੋਈ ਕਮਾ ਕਮੀ ਤਾਂ ਨਹੀਂ ਹੈਗੀ। ਸਰਦਾਰ ਜੋਰਾ ਸਿੰਘ ਕੋਲੇ ਚਾਰ ਸੌ ਵਿੱਘੇ ਜ਼ਮੀਨ ਤਾਂ ਮੈਨੂੰ ਪਤਾ ਵੀ ਇਹਨਾਂ ਕੋਲੇ ਸੀ। ਇਹਨਾਂ ਕੋਲੇ ਆਪਣੇ ਸੈਲਰ ਵੀ ਲੱਗੇ ਹੋਏ ਐ। ਇਹਨਾਂ ਦੀ ਨੂੰਹ ਰਾਣੀ ਹੁਣ ਸਰਪੰਚ ਐ। ਇਹਨਾਂ ਨੇ ਆਪ ਵੀ ਵੀਹ ਪੱਚੀ ਸਾਲ ਸਰਪੰਚੀ ਕੀਤੀ ਐ। ਕਿਸੇ ਗੱਲ ਦੀ ਕਮੀ ਨਹੀਂ। ਪਰ ਜਦੋਂ ਮਹਾਂਪੁਰਖ ਨੇ ਤੀਰ ਮਾਰਤਾ ਖਿੱਚ ਕੇ ਨਿਸ਼ਾਨਾ, ਤੇ ਸਾਧ ਸੰਗਤ ਜੀ ਫਿਰ ਕਿਧਰੇ ਖੇਤੀ, ਕਿਧਰੇ ਸੈਲਰ, ਕਿਧਰੇ ਬੱਚੇ, ਉਹ ਖਿਆਲ ਕੀਤਾ ਹੀ ਨਹੀਂ। ਦਿਨ ਤੇ ਰਾਤ ਮਹਾਂਪੁਰਖਾਂ ਦੀ ਸੇਵਾ ਵਿੱਚ ਇੰਨੇ ਮਗਨ ਹੋ ਗਏ, ਬਾ ਪਤਾ ਹੀ ਨਹੀਂ, ਪਤਾ ਹੀ ਨਹੀਂ ਲੱਗਿਆ। ਤੇ ਗੁਰਮੁਖ ਆਏ ਜਾਏ ਨਸੰਗ, ਐ ਹੀ ਨਹੀਂ ਪਤਾ ਲੱਗਿਆ ਫਿਰ ਕਦੋਂ ਸਰੀਰ ਛੱਡ ਗਏ। ਗੱਜ ਕੇ ਆਖੋ ਸਤਨਾਮ। ਆਓ ਮਹਾਂਪੁਰਖਾਂ।